ਡੋਲੀ ਵਾਲੀ ਕਾਰ ਜੋ ਕਿ ਫਿਲੌਰ ਤੋਂ ਨਵਾਂ ਸ਼ਹਿਰ ਵੱਲ ਜਾ ਰਹੀ ਸੀ, ਉਸੇ ਦੌਰਾਨ ਸਾਹਮਣੇ ਤੋਂ ਆ ਰਹੀ ਇੱਕ ਗੱਡੀ ਨੂੰ ਕ੍ਰੋਸ ਕਰਨ ਵੇਲੇ ਡੋਲੀ ਵਾਲੀ ਓਡੀ ਕਾਰ ਜੋ ਕਿ ਆਪਣੀ ਸਾਈਡ ਤੋਂ ਦੂਸਰੀ ਸਾਈਡ ਗਲਤ ਸਾਈਡ ਦੇ ਵਿੱਚ ਚਲੀ ਗਈ ਅਤੇ ਅੱਗੇ ਤੋਂ ਆ ਰਹੀ ਗੱਡੀ ਦੇ ਨਾਲ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਟਕਰਾ ਗਈ। ਫਿਲਹਾਲ ਸੁਣਨ ਵਿੱਚ ਆਇਆ ਹੈ ਕਿ ਥੋੜ੍ਹੀਆਂ ਥੋੜ੍ਹੀਆਂ ਸਵਾਰੀਆਂ ਦੇ ਸੱਟਾਂ ਲੱਗੀਆਂ ਸਨ। ਬਹੁਤ ਵੱਡੀ ਸੱਟ ਚੋਟ ਦਾ ਬਚਾਅ ਹੋ ਗਿਆ, ਪਰੰਤੂ ਗੱਡੀਆਂ ਇੰਨੀਆਂ ਜ਼ਬਰਦਸਤ ਤਰੀਕੇ ਦੇ ਨਾਲ ਵੱਜੀਆਂ, ਦੋਨਾਂ ਗੱਡੀਆਂ ਦਾ ਫਰੰਟ ਬੋਰਡ ਬਿਲਕੁਲ ਸੇਮ ਟੂ ਸੇਮ ਟੁੱਟ ਗਏ। ਬਿਲਕੁਲ ਆਮੋ ਸਾਹਮਣੇ ਗੱਡੀ ਵੱਜੀ, ਗੱਡੀ ਇੰਨੀ ਜ਼ਬਰਦਸਤ ਤਰੀਕੇ ਨਾਲ ਵੱਜੀ, ਦੋਨਾਂ ਗੱਡੀਆਂ ਦੇ ਏਅਰਵੇਜ ਖੁੱਲ ਗਏ, ਜਿਸ ਦੇ ਨਾਲ ਜੋ ਵਿੱਚ ਸਵਾਰੀਆਂ ਸਨ ਉਹਨਾਂ ਦਾ ਬਚਾਅ ਹੋ ਗਿਆ। ਫਿਲਹਾਲ ਸਵਾਰੀਆਂ ਨੂੰ ਇਲਾਜ ਵਾਸਤੇ, ਗੱਡੀ ਸਵਾਰਾਂ ਨੂੰ ਇਲਾਜ ਵਾਸਤੇ ਨਜ਼ਦੀਕੀ ਸਿਵਲ ਹਸਪਤਾਲ ਫਿਲੌਰ ਵਿੱਚ ਰਾਹਗੀਰਾਂ ਵੱਲੋਂ ਭੇਜ ਦਿੱਤਾ ਗਿਆ। ਇਸੇ ਹੀ ਦੌਰਾਨ ਉਸ ਮੌਕੇ ਤੇ ਰਾਹਗੀਰਾਂ ਦਾ ਇਕੱਠ ਹੋ ਗਿਆ ਤੇ ਇਸ ਘਟਨਾ ਨੂੰ ਦੇਖਦਿਆਂ ਹੀ ਦੇਖਦਿਆਂ ਦੋ ਮੋਟਰਸਾਈਕਲ ਸਵਾਰ ਜੋ ਕਿ ਆਪਣੀ ਧਿਆਨ ਦੇ ਨਾਲ ਜਾ ਰਹੇ ਸਨ, ਉਹਨਾਂ ਦਾ ਧਿਆਨ ਇਹਨਾਂ ਦੁਰਘਟਨਾਗ੍ਰਸਤ ਗੱਡੀਆਂ ਵੱਲ ਗਿਆ ਤਾਂ ਉਹ ਆਪਸ ਵਿੱਚ ਟਕਰਾ ਗਏ। ਦੇਖਦੇ ਹਾਂ ਉਸ ਘਟਨਾ ਦਾ ਵੀ ਸਿੱਧਾ ਪ੍ਰਸਾਰਣ ਅਸੀਂ ਕਵਰੇਜ ਕਰਦੇ ਕਰਦੇ ਉਹਨਾਂ ਵੱਲ ਵੀ ਸਾਡਾ ਧਿਆਨ ਗਿਆ ਤੇ ਉਹ ਵੀ ਦੋ ਨੌਜਵਾਨ ਬਹੁਤ ਗੰਭੀਰ ਰੂਪ ਦੇ ਨਾਲ ਡਿੱਗੇ, ਪਰ ਉਹਨਾਂ ਨੂੰ ਚੱਕਿਆ, ਚੱਕ ਕੇ ਰਾਹਗੀਰਾਂ ਨੇ ਉਹਨਾਂ ਨੂੰ ਸਹਾਰਾ ਦਿੱਤਾ ਅਤੇ ਉਹਨਾਂ ਨੂੰ ਨੇੜੇ ਦੇ ਹਸਪੀਟਲ ਵਿੱਚ ਭੇਜਿਆ। ਡੋਲੀ ਵਾਲੀ ਕਾਰ ਦੇ ਵਿੱਚ ਜੋ ਸਵਾਰੀਆਂ ਸਨ ਉਹਨਾਂ ਦੇ ਨਾਲ ਕੀ ਘਟਨਾ ਵਾਪਰੀ, ਕਿੱਥੋਂ ਸੀ, ਕਿੱਥੇ ਜਾ ਰਹੇ ਸੀ, ਫਿਲਹਾਲ ਇਸ ਬਾਰੇ ਜਾਣਕਾਰੀ ਨਹੀਂ ਮਿਲ ਸਕੀ, ਕਿਉਂਕਿ ਦੋਨਾਂ ਗੱਡੀਆਂ ਦੀਆਂ ਸਵਾਰੀਆਂ ਨੂੰ ਮੌਕੇ ਤੋਂ ਹਸਪੀਟਲ ਵਾਸਤੇ ਰਾਹਗੀਰਾਂ ਨੂੰ ਭੇਜ ਦਿੱਤਾ ਗਿਆ ਸੀ। ਪੱਤਰਕਾਰ ਡਾਕਟਰ ਰਾਣਾ ਜੀ ਦੀ ਵਿਸ਼ੇਸ਼ ਰਿਪੋਰਟ।
ਗੱਡੀਆਂ ਦੇ ਅੰਦਰੋਂ ਏਅਰ ਬੈਗ ਵੀ ਖੁੱਲ ਗਏ ਆ। ਉੱਦਾਂ ਦੱਸਣ ਚ ਆ ਰਿਹਾ ਜੀ ਬਚਾਅ ਆ ਸਾਰਿਆਂ ਦਾ, ਡੋਲੀ ਵਾਲੀ ਕਾਰ ਸੀਗੀ। ਹਾਂਜੀ। ਬਹੁਤ ਮੰਦਭਾਗੀ ਖਬਰ ਹੈ ਜੀ, ਡੋਲੀ ਵਾਲੀ ਕਾਰ ਸੀ ਦੇਖੋ ਜੀ, ਇਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਆ, ਜੋ ਕਿ ਨਵਾਂਸ਼ਹਿਰ ਹਾਈਵੇ ਰੋਡ ਆ, ਰਸੂਲਪੁਰ ਦੇ ਗੇਟ ਦੇ ਕੋਲ ਆ। ਦੇਖੋ ਜੀ, ਆਡੀ ਵਾਲੀ ਗੱਡੀ ਸੀਗੀ ਵਿਆਹ ਵਾਲੀ, ਦਿਖਾਇਓ ਭਾਜੀ ਮਾੜਾ ਜਿਹਾ ਕੈਮਰੇ ਨਾਲ। ਆਡੀ ਵਾਲੀ ਕਾਰ ਸੀਗੀ ਜਿਹਦੇ ਵਿੱਚ ਆਮੋ ਸਾਹਮਣੇ ਗੱਡੀ ਵੱਜੀ ਆ ਜੀ।
ਇੱਕ ਹੋਰ ਜੀ ਹੁਣੇ ਲਾਈਵ ਇੱਥੇ ਐਕਸੀਡੈਂਟ ਹੋਇਆ ਜੀ, ਵਿੱਚ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੱਜੇ ਆ, ਉਹਨਾਂ ਦਾ ਵੀ ਬਹੁਤ ਬਚਾਅ ਆ, ਪਰ ਉਹਨਾਂ ਦੇ ਵਿੱਚ ਆਇਆ ਵੀ ਇਹਨਾਂ ਨੂੰ ਹਸਪੀਟਲ ਲੈ ਗਏ ਆ, ਹੁਣ ਥੋੜਾ ਜਿਹਾ ਬਚਾਅ ਆ ਵੀ ਵਿੱਚ ਕੋਈ ਜਾਨੀ ਮਾਨੀ ਨਾਲ ਨੁਕਸਾਨ ਨਹੀਂ ਹੋਇਆ। ਹਾਂਜੀ ਭਾਜੀ, ਕੀ ਗੱਲ ਹੋਈ ਜੀ ਇੱਥੇ?
ਅੱਜ ਬਹੁਤ ਹੀ ਦਰਦਨਾਕ ਘਟਨਾ ਇੱਕ ਹੋਈ ਆ। ਨਗਰ ਤੋਂ ਜਦੋਂ ਆਪਾਂ ਜਾਈਦਾ ਨਵਾਂਸ਼ਹਿਰ ਸਾਈਡ, ਰਸਤੇ ਵਿੱਚ ਦੋ ਗੱਡੀਆਂ, ਇੱਕ ਆਲਟੋ ਗੱਡੀ ਆ ਤੇ ਇੱਕ ਹੋਰ।
ਇੱਕ ਹੋਰ ਲਾਈਵ ਐਕਸੀਡੈਂਟ ਹੋ ਗਿਆ ਜੀ ਇੱਥੇ, ਆਪਸ 'ਚ ਹੀ ਵੱਜੇ ਜੀ ਇੱਥੇ ਦੋ, ਲਾਈਵ ਐਕਸੀਡੈਂਟ ਹੋਇਆ ਜੀ ਲਾਈਵ ਜੀ। ਬਹੁਤ ਹੀ ਮੰਦਭਾਗੀ ਖਬਰ ਹੈ ਜੀ। ਇੱਥੇ ਮੋਟਰਸਾਈਕਲ ਦੇ ਵਿੱਚ ਮੋਟਰਸਾਈਕਲ ਵੀ ਵੱਜੇ ਆ ਜੀ। ਇੱਥੇ ਵਿਆਹ ਵਾਲੀ ਡੋਲੀ ਵਾਲੀ ਕਾਰ ਸੀਗੀ, ਉਹਦੇ ਵਿੱਚ ਵੀ ਆਮੋ ਸਾਹਮਣੇ ਆ ਗੱਡੀਆਂ ਦੇ ਵਿੱਚ ਗੱਡੀਆਂ ਵੱਜੀਆਂ ਜੀ। ਬਹੁਤ ਮੰਦਭਾਗੀ ਖਬਰ ਹੈ ਜੀ। ਆਮੋ ਸਾਹਮਣੇ ਗੱਡੀਆਂ ਵੱਜੀਆਂ ਜੀ, ਫਿਰ ਵੀ ਬਚਾਅ ਆਇਆ ਥੋੜਾ ਜਿਹਾ, ਪੁੱਛਣ ਚ ਆ ਰਿਹਾ ਆ ਵੀ ਬਚਾਅ ਆ, ਬਚਾਅ ਆ ਜੀ ਬਹੁਤ।